ਉਹ ਅੱਜ ਜਿਹੜਾ ਸੀਗਾ ਵੇਖਿਆ ਟ੍ਰੈਫਿਕ ਦੀ ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ ਹਰ ਇੱਕ ਦੁਕਾਨਦਾਰ ਨੇ ਆਪਣੀ ਜੇ ਕੋਈ 10 ਫੁੱਟ ਦੀ ਦੁਕਾਨ ਹੈ 20 ਫੁੱਟ ਬਾਅਦ ਉਹ ਜਿਹੜੀ ਸਰਕਾਰੀ ਇਨਕ੍ਰੋਚਨ ਸੜਕਾਂ 'ਤੇ ਬਣੋ ਦਿੱਤੀ ਹੈ ਜਿੰਨ ਕਰਕੇ ਪਾਰਕਿੰਗ ਦੀ ਸਮੱਸਿਆ ਅੰਨੀ ਤੇ ਉਸ ਤੋਂ ਬਾਅਦ ਜਿਹੜਾ ਆਵੇਗਾ ਟ੍ਰੈਫਿਕ ਜਾਮ ਹੋਣਾ ਔਰ ਲੋਕਾਂ ਨੂੰ ਬੜੀ ਇੰਟਰਨਿਅੰਸ ਹੁੰਦੀ ਹੈ ਇਸ ਸਬੰਧ ਵਿੱਚ ਇਨਕ੍ਰੋਚਮੈਂਟ ਡਰਾਈਵ ਚਲਾਈ ਗਈ ਹੈ ਇਹਨਾਂ ਸਾਹ ਦੇ ਨਾਲ ਹਰ ਕੋਸ਼ਿਸ਼ ਕਿ ਦੁਕਾਨਾਂ ਜਿਹੜਾ ਇਹ ਸਮਾਨ ਜ਼ਬਤੀ ਤਾਵੇ ਉਹ ਜਿਹੜਾ ਜੁਰਮਾਨਾ ਭਰ ਕੇ ਆਪਣਾ ਸਪੰਸ ਲੈ ਸਕਦੇ ਨੇ ਇਹਨਾਂ ਨੂੰ ਹਦਾਇਤ ਵੀ ਕਰਦੇ ਨੇ ਫਿਊਚਰ ਜੇ ਕਿਤੇ ਇਹ ਜੁਰਮਾਨਾ ਚਲਾਨ ਸੋਰੀ ਸਮਾਨ ਬਾਹਰ ਰੱਖਦੇ ਨੇ ਉਹ ਜੁਰਮਾਨਾ ਜਿਹੜਾ ਡਬਲ ਕੀਤਾ ਜਾਏਗਾ ਉਹਦਾ ਇੱਕ ਵਾਰੀ ਰਿਕੁਐਸਟ ਵੀ ਕਰ ਦਿੱਤੀ ਹੈ ਔਰ ਕੋਸ਼ਿਸ਼ ਕਿ ਦੇਖਿਆ ਬਾਜ਼ਾਰ ਦੇ ਵਿੱਚ ਤਾਂ ਹੱਫ ਜਾਣ ਲਈ ਕੋਈ ਦੁਕਾਨ ਇੱਕ 10 ਫੁੱਟ ਪਿੱਛੇ ਹੈ ਕੋਈ ਦੁਕਾਨ 10 ਫੁੱਟ ਅੱਗੇ ਵਧੀ ਹੈ ਇਥੋਂ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਦੀ ਇਨਕ੍ਰੋਚਮੈਂਟ ਵੀ ਕੀਤੀ ਹੋਈ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ ਕਿ ਜਿਹੜੀ ਦੁਕਾਨ ਸੁਰਖ ਤੋਂ ਪਿਛਲੀ ਦੁਕਾਨ ਤੋਂ ਅੱਗੇ ਆਈ ਹੈ ਉਹ ਆਪਣੀ ਰਿੰਗਸ਼ੀਆ ਲੈ ਕੇ ਤਸੀਦਰ ਸਾਹਿਬ ਔਰ ਇਸ ਦਫਤਰ ਆੜ ਗਏ ਇਹ ਦੱਸ ਰਿਹਾ ਹਾਂ ਕਿ ਬਾਕੀ ਪਤਾ ਲੱਗ ਸਕਿਆ ਵੀ ਕਿੰਨੇ ਕਿੰਨੇ ਦੁਕਾਨਾਂ ਅਨਕ੍ਰੋਚ ਕੀਤੀ ਪੀਪੀਏ ਕਿਨਾਰੇ ਕੀਤੀ ਕੋਲ ਡਰਾਈਵ ਚੱਲੀ ਰਹੇਗੀ ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਮ ਜ਼ਰਾ ਹੀ ਬਾਕੀ ਆਪਣਾ ਸਮਾਨ ਅੰਦਰ ਰੱਖਣ ਉਹ ਜਿਹੜੇ ਆਮ ਲੋਕਾਂ ਨੂੰ ਜਿਹੜੇ ਕਿੰਨੇ ਸੁਣਾ ਹੋਏ ਇਹ ਕਮੇਟੀ ਦੇ ਕੋਲ ਸੁਰਾ ਵਾਲਾ ਲੇਡੀ ਵਾਲਿਆਂ ਦੇ ਵੀ ਜਿਹੜਾ ਹੈ ਅਸੀਂ ਉਹ ਜਗ੍ਹਾ ਦੇ ਨਿਭਾਈ ਕਰ ਰਹੇ ਆਂ ਤੇ ਕਿਹਨਾਂ ਚ ਆਇਆ ਜੋ ਮਨੋਂ ਕੋ ਪ੍ਰੈਸ ਨੂੰ ਨਹੀਂ ਆਵੇ ਕਿ ਕਾਮਦਾਰੀ ਮੋਸਟਲੀ ਆਪਣੀ ਦੁਕਾਨਾਂ ਦੇ ਕਿੰਨੇ ਰਵਾਨੇ ਨੂੰ ਨਾ ਕੋ ਪੈਸੇ ਖੂਬ ਦੇ ਦੇਣੇ ਕੋਈ ਵੀ ਰੋੜੀ ਆ 400 500 ਰੁਪਏ ਡੀਮਿੰਗ ਸੀ ਜੇ ਲੱਗਦਾ ਹੈ ਕਿ ਉਹੀ ਪਤਾ ਬਣ ਦਿੱਤੀ ਲੱਗੇ ਸਿਰੌਨ ਸਾਈਡ ਆਇਡੈਂਟੀਫਾਈ ਕਰਕੇ ਰੋਲਡ ਕਰਾ ਦੇ ਜਗਾ ਲਾ ਕਰਾਂਗੇ